ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਯੋਧਿਆ ਹਿੰਦੂਤਵਾ ਅੱਤਵਾਦ ਦੇ ਅਸਥਾਨ ਤੋਂ ਪੰਜਾਬ 'ਚ ਪਹੁੰਚੇ ਹਰ ਉਹ ਭਈਆ, ਹਰ ਉਹ ਹਿੰਦੁਸਤਾਨੀ ਜੋ ਪੰਜਾਬ ਦੇ ਵਿੱਚ ਹਿੰਦੂ ਅੱਤਵਾਦ ਫੈਲਾ ਰਿਹਾ ਹੈ, ਅੱਜ ਸੁਨੇਹਾ ਦਿੱਤਾ ਉਹਨਾਂ ਨੂੰ ਅਚਲੇਸ਼ਵਰ ਧਾਮ ਬਟਾਲਾ ਮੰਦਰ, ਰੇਲਵੇ ਸਟੇਸ਼ਨ ਬਟਾਲੇ ਤੋਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। ਹਿੰਦੂ ਅੱਤਵਾਦ ਫੈਲਾਉਣ ਵਾਲਿਓ, ਉੱਨੀ ਤਾਰੀਖ, ਉੱਨੀ ਅਕਤੂਬਰ ਪੰਜਾਬ ਛੱਡ ਜਾਓ ਤੇ ਵਾਪਸ ਅਯੋਧਿਆ ਆਪਣੇ ਹਿੰਦੂਤਵਾ ਅੱਤਵਾਦ ਦੇ ਘਰੇ ਪਹੁੰਚ ਜਾਓ। ਉੱਨੀ ਅਕਤੂਬਰ ਦੇ ਛਾਪੇ ਲੱਗੇ ਆ ਬਟਾਲਾ ਰੇਲਵੇ ਸਟੇਸ਼ਨ ਤੇ। ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਤੇ ਹਿੰਦੂ ਅੱਤਵਾਦੀਓ, ਹਿੰਦੁਸਤਾਨੀਓ, ਅੱਜ ਸਮਾਂ ਆ ਗਿਆ ਫੈਸਲਾ ਲੈਣ ਦਾ। ਕੁਝ ਘੜੀਆਂ ਹੁੰਦੀਆਂ ਜਦੋਂ ਫੈਸਲੇ ਲਏ ਜਾਂਦੇ ਆ। ਸਿੱਖਸ ਫਾਰ ਜਸਟਿਸ ਨੇ ਫੈਸਲਾ ਲਿਆ ਹੈ, ਉੱਨੀ ਅਕਤੂਬਰ ਤੱਕ ਦਾ ਸਮਾਂ ਦਿੰਨੇ ਅਸੀਂ ਤੁਹਾਨੂੰ, ਉੱਨੀ ਅਕਤੂਬਰ ਦਾ। ਉੱਨੀ ਅਕਤੂਬਰ ਜਦਣ ਤੁਸੀਂ ਦੁਨੀਆ ਦੇ ਵਿੱਚ ਦੀਵਾਲੀ ਮਨਾਉਂਦੇ ਹੋ, ਉੱਨੀ ਅਕਤੂਬਰ ਤੱਕ ਪੰਜਾਬ ਛੱਡ ਦਿਓ। ਜਿੱਥੇ ਅਯੋਧਿਆ ਵਿੱਚ ਇਸ ਵਾਰੀ ਹਨੇਰਾ ਹੋਣਾ ਹੈ ਦੀਵਾਲੀ ਤੇ, ਉੱਥੇ ਹਰ ਘਰ ਹਿੰਦੂ ਅੱਤਵਾਦੀ ਜਿਹੜਾ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਉੱਥੇ ਹਨੇਰਾ ਹੋ ਜਾਏਗਾ। ਇਹੀ ਸੁਨੇਹਾ ਪੰਜਾਬ ਦੇ ਡੀਜੀਪੀ ਭਈਆ ਗੌਰਵ ਯਾਦਵ, ਜਿਹੜਾ ਹਿੰਦੂ ਅੱਤਵਾਦੀਆਂ ਦਾ ਸਾਥ ਦੇ ਰਿਹਾ ਹੈ। ਇਹ ਵਰਦੀਆਂ ਤੇ ਫੁੱਲ ਜ਼ਿਆਦਾ ਸਮਾਂ ਨਹੀਂ ਰਹਿੰਦੇ। ਤੇ ਭਗਵੰਤ ਝਾੜੂ ਮਾਨ, ਤੇਰੀ ਸਰਕਾਰ ਦਾ ਤੀਲਾ ਤੀਲਾ ਕਰ ਦਿਆਂਗੇ, ਜਿਵੇਂ ਅੱਗੇ ਕਾਂਗਰਸ ਦਾ ਤੇ ਬੀਜੇਪੀ ਦਾ ਹੋਣ ਵਾਲਾ ਹੈ। ਪੰਜਾਬ ਆਜ਼ਾਦੀ ਦੇ ਰਸਤੇ ਤੇ ਹੈ। ਹਥਿਆਰ ਹੈ ਵੋਟਾਂ ਦਾ, ਉਹ ਵੋਟਾਂ, ਉਹ ਬਰੂਦ ਜਿਹੜਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਏਗਾ। ਉੱਨੀ ਅਕਤੂਬਰ, ਹਿੰਦੂ ਅੱਤਵਾਦੀਓ, ਪੰਜਾਬ ਛੱਡ ਜਾਓ। ਪੰਜਾਬ ਦੇ ਵਿੱਚ ਸਿਰਫ ਬੰਦੀ ਛੋੜ ਦਿਵਸ ਤੇ ਦੀਪਮਾਲਾ ਕਰਨ ਵਾਲਾ ਰਹੇਗਾ, ਸਿਰਫ ਦੀਪਮਾਲਾ ਕਰਨ ਵਾਲਾ।
ਅਸੀਂ ਸਾਰੇ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰੱਸਟ ਦੇ ਸਾਰੇ ਟਰੱਸਟੀ ਐਸਐਸਪੀ ਸਾਹਿਬ ਨੂੰ ਇਸ ਵਿਸ਼ੇ 'ਚ ਮਿਲਿਆ ਹੈ, ਜਿਹੜੀ ਗੁਰਪਤਵੰਤ ਸਿੰਘ ਪੰਨੂ ਸਿੱਖ ਆਫ ਜਸਟਿਸ ਨੇ ਅਚਲੇਸ਼ਵਰ ਧਾਮ ਦਾ ਨਾਮ ਲੈ ਕੇ ਔਰ ਪ੍ਰਵਾਸੀਆਂ ਨੂੰ ਥ੍ਰੈਟ ਕੀਤਾ ਹੈ। ਉਸ ਮਕਸਦ ਦੇ ਵਿੱਚ ਅਸੀਂ ਸਾਰੀ ਮੰਦਰ ਟਰਸਟ ਦੀ ਟੀਮ ਐਸਐਸਪੀ ਸਾਹਿਬ ਨੂੰ ਸੁਰੱਖਿਆ ਬਾਰੇ, ਕਿਉਂਕਿ ਪ੍ਰਵਾਸੀ ਜਿੰਨੇ ਵੀ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਆਪਣੀ ਛਠ ਪੂਜਾ ਆਉਣ ਵਾਲੀ ਹੈ, ਉਹ ਸਾਡੇ ਅਚਲੇਸ਼ਵਰ ਮੰਦਰ ਹੀ ਮਨਾਉਂਦੇ ਹਨ। ਉਹਦੀ ਸਿਕਿਉਰਿਟੀ ਬਾਰੇ ਕਿਹਾ ਗਿਆ ਹੈ। ਸਾਡੇ ਕੋਲ ਸਿਕਿਉਰਿਟੀ ਨਾਮ ਦੀ ਉੱਥੇ ਕੋਈ ਚੀਜ਼ ਨਹੀਂ ਹੈਗੀ। ਸਾਡਾ ਜਿਹੜਾ ਨੌਵੀਂ ਦਸਵੀਂ ਦਾ ਮੇਲਾ ਹੈ, ਉਹ ਵੀ ਤੀਹ ਇਕੱਤੀ ਅਕਤੂਬਰ ਨੂੰ ਆਉਣ ਵਾਲਾ ਹੈ, ਜਿਸ ਵਿਸ਼ੇ ਦੇ ਵਿੱਚ ਐਸਐਸਪੀ ਸਾਹਿਬ ਨੂੰ ਅੱਜ ਮਿਲਿਆ ਗਿਆ ਹੈ ਔਰ ਡੀਜੀਪੀ ਸਾਹਿਬ ਨੂੰ, ਡੀਜੀਪੀ ਸ਼ੁਕਲਾ ਸਾਹਿਬ ਨੂੰ, ਉਹਨਾਂ ਨੂੰ ਵੀ ਅਸੀਂ ਬੇਨਤੀਆਂ ਈਮੇਲ ਤਾਂ ਨਹੀਂ ਕੀਤੀਆਂ ਔਰ ਉਹਨਾਂ ਨੇ ਅੱਜ ਵਿਸ਼ਵਾਸ ਹੋਇਆ ਐਸਐਸਪੀ ਸਾਹਿਬ ਨੇ ਵੀ ਪੱਕੀ ਜਿਹੜੀ ਹੈ ਪਰਮਾਨੈਂਟ ਸਿਕਿਉਰਿਟੀ ਮੰਦਰ ਨੂੰ ਮਿਲੇਗੀ ਔਰ ਉਹਨਾਂ ਨੇ ਸਾਰੀ ਸਾਡੀ ਟੀਮ ਨੂੰ ਇਹ ਵਿਸ਼ਵਾਸ ਦਵਾਇਆ ਕਿ ਸਿਕਿਉਰਿਟੀ ਦੇ ਪੱਖੋਂ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿ
ਕੇਸ ਵੀ ਇਸ ਤਰ੍ਹਾਂ ਦਾ ਕਿ ਤੁਸੀਂ ਬਿਲਕੁਲ ਆਪਣਾ ਜਿਹੜਾ ਨਾ ਕੰਟਰੋਲ ਕੀਤਾ ਦਾ ਸਾਰੇ ਬਟਾਲੇ ਡਿਸਟ੍ਰਿਕਟ।
ਹੂੰ ਹੂੰ
ਤੇ ਇੱਕ ਰਿਕੁਐਸਟ ਹੈ ਸਿਰਫ ਵੀ ਇਹ ਜਿਹੜੀ ਬਟਾਲੇ ਦੀ ਸਿਚੁਏਸ਼ਨ ਦੇ ਮੈਂ ਕਾਲੀ ਦੀਵਾਲੀ ਮਨਾਵਾਂਗਾ, ਸਿਰਫ ਉਹ ਮਨਾਵਾਂਗਾ, ਉਹ ਲੋਕ ਦੀਵਾਲੀ ਮਨਾਉਣਗੇ ਜਿਹੜੇ ਇੱਕ ਪਾਰਟਿਕੂਲਰ ਵਰਡ ਉਹਨਾਂ ਕੀਤਾ, ਮੈਂ ਨਹੀਂ ਯਾਰ ਨਹੀਂ ਕਰਨਾ ਤੇ you know better.
ਨਹੀਂ ਨਹੀਂ ਠੀਕ।
ਤਾਂ ਵੀ ਕੋਈ ਪੁਖਤਾ ਪ੍ਰਬੰਧ ਨਹੀਂ ਸਰ। ਐਡਾ ਵੱਡਾ ਮੰਦਿਰ ਹੈ, ਕੋਈ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ। ਦੂਸਰੀ ਗੱਲ ਸਰ, ਮੇਲੇ ਤੇ ਵੀ ਇਹਨਾਂ ਕੋਲ ਕੋਈ ਸਿਕਿਉ- ਅਹ, ਅਹ, ਸਰ ਸ਼ਰਾਵਣ ਮਾਸ 'ਚ ਸਰ ਤਾਂ ਵੀ ਇਹਨਾਂ ਕੋਲ ਕੋਈ ਸਿਕਿਉਰਿਟੀ ਨਹੀਂ। ਸਰ, ਗਾਂਹ ਮੇਲਾ ਆ ਰਿਹਾ ਵਾ, ਮੇਰੇ ਖਿਆਲ ਸ਼ਾਇਦ ਉਸ ਮੰਦਿਰ ਦੀ ਸਿਕਿਉਰਿਟੀ ਦੋ ਮਹੀਨੇ ਤੋਂ ਆਈ ਪਈ ਹੈ।
ਹੂੰ ਚਲੋ ਪਵਨ ਜੀ ਹੁਣੇ।
ਇਹ ਸਾਡੇ ਜੀ ਕਾਦੀਆਂ ਦੇ ਪ੍ਰੈਜ਼ੀਡੈਂਟ ਨੇ ਮਿਊਨਿਸਪਲ ਕਮੇਟੀ ਦੇ, ਇਹ ਸਾਡੇ ਮੰਦਿਰ ਦੇ ਮੈਂਬਰ ਵੀ ਨੇ।
ਅੱਛਾ, ਨਹੀਂ ਤੋ ਤੁਹਾਡਾ ਤੁਹਾਡਾ ਫਿਰ ਕੋਈ ਪੁਆਇੰਟ ਹੈ ਤਾਂ?
ਸਰ, ਸਾਡਾ ਤੇ ਇਹ ਵੀ ਪੁਆਇੰਟ ਆ ਕਿ ਸਾਡੇ ਪ੍ਰਧਾਨ ਉਹਨਾਂ ਨੂੰ ਪਰਸਨਲ ਸਿਕਿਉਰਿਟੀ ਦਿੱਤੀ ਜਾਏ, ਕਿਉਂਕਿ ਅਚਲੇਸ਼ਵਰ ਧਾਮ ਜਿਹੜਾ ਮੰਦਿਰ ਆ, ਇਹ ਮੇਰਾ ਵਰਲਡ 'ਚ ਬੜਾ ਸ਼ਾਇਦ ਪਹਿਲਾ ਹੀ ਇੱਥੇ ਆ, ਤੇ ਇਸ ਕਰਕੇ ਮੰਦਿਰ ਨੂੰ ਸਿਕਿਉਰਿਟੀ ਦਿੱਤੀ ਹੈ ਤੇ ਅੱਗੋਂ ਸਾਡਾ ਮੇਲਾ ਆ ਰਿਹਾ ਵਾ।
ਨਹੀਂ, ਇੱਕ ਤਾਂ ਸਿਕਿਉਰਿਟੀ ਐਂਡ ਪਰਸਨਲ ਸਿਕਿਉਰਿਟੀ ਪ੍ਰਧਾਨ ਸਾਹਿਬ ਦੀ। ਹਾਂਜੀ ਹਾਂ, ਬਿਲਕੁਲ। ਹੂੰ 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 ਕੀਟ ਨਹੀਂ ਉਹ ਠੀਕ ਹੈ, ਉਹਦੀ ਕੋਈ ਫਿਕਰ ਤੁਸੀਂ ਨਾ ਕਰੋ। ਫਿਲਹਾਲ ਜਿਹੜੇ ਇਮੀਡੀਏਟ ਜਿਹੜੇ ਅੱਜ ਵਾਲੇ ਦੋ ਸੀਗੇ, ਇਹ ਅੱਜ ਹੀ ਹੋਊਗਾ। ਤਾਂ ਆ ਜਿਹੜਾ ਫਿਰ ਮੀਟਿੰਗ ਐਂਡ ਉਦੋਂ ਜਿਹੜੇ ਅਹ,
ਇੱਕ ਬੇਨਤੀ ਹੈ ਜੀ ਮੇਰੇ ਵੱਲੋਂ, ਇੱਕ ਜਿਹੜਾ ਸਾਡੇ ਕੋਲ ਪੁਲਿਸ ਵਾਲਾ ਉੱਥੇ ਮੁੰਡਾ ਹੈਗਾ, ਵਿਦਆਊਟ ਵੈਪਨ ਹੈਗਾ ਉਹ, ਵਿਦ your permission ਜੇ ਮੈਂ ਕਿਤੇ ਇੱਧਰ ਉੱਧਰ ਜਾਣਾ ਹੋਵੇ, ਉਹਨੂੰ ਮੈਂ ਲਿਜਾ ਸਕਦਾ ਕਿ ਨਹੀਂ ਲਿਜਾ ਸਕਦਾ?
ਹਾਂ ਹਾਂ ਹਾਂ
ਇਸੇ ਲਈ ਸਾਡੇ ਕੇਸ ਚੱਲਦੇ।
ਜਾਓ ਸਾਹਿਬ, ਅੱਗੇ ਜਾਓ। ਪ੍ਰਧਾਨ ਜੀ, ਬਾਕੀ ਵੀ ਲੈ ਲਓ, ਸਾਰੇ ਸਾਰੇ ਆਏਂਗੇ ਬਾਕੀ।
ਆ ਜਾਓ, ਆ ਜਾਓ ਮਰਵਾ ਸਾਹਿਬ, ਆ ਜਾਓ ਸੈਣੀ ਸਾਹਿਬ, ਦੋ ਹੋ ਜਾਣਗੀਆਂ ਵੋਟਾਂ।
ਜੈਦੀਪ ਭਾਜੀ, ਜਾਓ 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 ਜਾਓ।
ਜੈਦੀਪ ਜੀ ਆ ਜਾਓ, ਸੁਭਾਸ਼ ਜੀ ਇਹ ਵੀ ਆ ਜਾਓ, ਆ ਜਾਓ।
ਮਰਵਾ ਜੀ ਆਓ।
ਆਪਣੇ ਮਰਵਾਜ ਜੀ, ਹੋ ਜਾਓ ਸਰ। ਆ ਜਾ, ਨਹੀਂ ਖਲੋ ਖਲੋ ਖਲੋ।
Thank you.